ਹੈ ਜੀ ਚੌਥੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ। ਸੈਂਤੀ ਸੌ ਚਾਰ ਮਾਸਟਰ ਕੇਡਰ ਦੇ ਜੋ ਪੀ ਵਾਈ ਕਿਊ ਨੇ, ਜੋ ਪੇਪਰ ਆਇਆ ਹੋਇਆ ਹੈ, ਠੀਕ ਹੈ। ਕੱਲ੍ਹ ਅਸੀਂ ਕਰੇ ਸੀ ਜੀ ਲਾਈਵ ਸੈਸ਼ਨ ਦੇ ਵਿੱਚ ਸੱਠ ਨੰਬਰ ਸਵਾਲ ਤੱਕ, ਠੀਕ ਹੈ। ਅੱਜ ਅਸੀਂ ਗੱਲ ਕਰਾਂਗੇ ਅਗਲੇ ਸਵਾਲਾਂ ਦੀ। ਸਾਡੇ ਕੋਲ ਅਗਲਾ ਸਵਾਲ ਹੈ, ਚੰਚਲ ਦਾ ਪਰਿਆਇਵਾਚੀ ਹੈ, ਠੀਕ ਹੈ। ਹੁਣ ਪਰਿਆਇਵਾਚੀ ਸ਼ਬਦ ਵੈਸੇ ਇੱਥੇ ਹਿੰਦੀ ਦਾ ਵਰਤਿਆ ਹੋਇਆ। ਚੰਚਲ ਦਾ ਜੇ ਆਪਾਂ ਦੇਖੀਏ ਪੰਜਾਬੀ ਦੇ ਵਿੱਚ ਸਮਾਨਾਰਥਕ ਸ਼ਬਦ ਆਏਗਾ ਕਿ ਚੰਚਲ ਦਾ ਸਮਾਨਾਰਥਕ ਸ਼ਬਦ ਕੀ ਆਏਗਾ? ਸ਼ੋਖ, ਠੀਕ ਹੈ। ਫਿਰ ਹੈ ਸ਼ਬਦਾਂ ਦੇ ਅੰਤ ਜਾਂ ਵਿਚਾਲੇ ਆਉਂਦੀ ਹੁੰਦੀ ਹੈ। ਜਦੋਂ ਵੀ ਅਸੀਂ ਸ਼ਬਦ ਉਚਾਰਦੇ ਹਾਂ, ਉਹਦੇ ਵਿੱਚ ਤਿੰਨ ਸੁਰਾਂ ਅਸੀਂ ਉਚਾਰਨ ਕਰਦੇ ਹਾਂ, ਠੀਕ ਹੈ। ਉਹ ਸ਼ਬਦ ਦੇ ਅਕੋਰਡਿੰਗ ਕਿ ਕਿਹੜੇ ਉਹਦੇ ਵਿੱਚ ਅੱਖਰ ਨੇ ਜਿਹੜੇ ਉਹ ਵਰਤੇ ਗਏ ਨੇ। ਉੱਚੀ ਸ਼ਬਦਾਂ ਦੇ ਅੰਤ ਜਾਂ ਵਿਚਾਲੇ ਉੱਚੀ ਸਿਰ ਸੁਰ ਆਉਂਦੀ ਹੈ, ਠੀਕ ਹੈ। ਪੁਰਸਲਾਤ ਅਤੇ ਅਨਲ ਹੱਕ ਕਿਸ ਕਾਵਿ ਧਾਰਾ ਦੇ ਸੰਕਲਪ ਹਨ? ਜਿਹੜੇ ਇਹ ਸੰਕਲਪ ਨੇ ਜੀ ਉਹ ਹਨ ਸੂਫੀ ਕਾਵਿ ਧਾਰਾ ਦੇ, ਕਿਉਂਕਿ ਇਹ ਕੁਐਸਚਨ ਹੈ ਜਿਹੜਾ ਉਹ ਸੂਫੀ ਮਤ ਦੇ ਨਾਲ ਰਿਲੇਟਡ ਹੈ ਤੇ ਇਹ ਨੈਟ ਦੇ ਪੇਪਰ ਦੇ ਵਿੱਚ ਵੀ ਪੁੱਛਿਆ ਜਾ ਚੁੱਕਿਆ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਸਾਡਾ, ਪੁਰਸਲਾਤ ਅਤੇ ਅਨਲ ਹੱਕ ਕਿਸ ਕਾਵਿ ਧਾਰਾ ਦੇ ਸੰਕਲਪ ਹਨ? ਤਾਂ ਇਹ ਹਨ ਜੀ ਸੂਫੀ ਕਾਵਿ ਦੇ, ਠੀਕ ਹੈ। ਸੂਫੀ ਮਤ ਦੇ ਵਿੱਚ ਪ੍ਰਸ਼ਨ ਹੈ ਸਾਡੇ ਕੋਲ ਤੇ ਇਹ ਕੀ ਹੈ, ਆਇਆ ਹੋਇਆ ਕੁਐਸਚਨ ਹੈ ਤੇ ਇਹ ਸਾਡੇ ਕੋਲੇ ਯੂ ਜੀ ਸੀ ਨੈਟ ਦਾ ਪੀ ਵਾਈ ਕਿਊ ਹੈ। ਅੱਗੇ ਹੈ ਕੱਕਾ ਅਤੇ ਖੱਖਾ ਦਾ ਅੰਤਰ ਹੈ। ਜੋ ਕੱਕਾ ਤੇ ਖੱਖਾ ਧੁਨੀਆਂ ਨੇ ਉਹਦਾ ਅੰਤਰ ਕਿਹਦਾ ਕਾਹਦਾ ਪੈਂਦਾ ਜੀ? ਪ੍ਰਾਣਤਾ ਦਾ, ਕਿਉਂਕਿ ਉਹ ਸੁਘੋਸ਼ ਤੇ ਅਘੋਸ਼ ਧੁਨੀਆਂ ਦੇ ਵਿੱਚ ਆਉਂਦੀਆਂ ਨੇ, ਤਾਂ ਉੱਥੇ ਕੀ ਹੈ ਸਾਡੇ ਕੋਲੇ ਪ੍ਰਾਣਤਾ ਦਾ ਜਿਹੜਾ ਉਹ ਫਰਕ ਪੈਂਦਾ ਹੈ।
ਅਗਲਾ ਪ੍ਰਸ਼ਨ ਹੈ ਜੀ ਸਾਡੇ ਕੋਲ, ਦੀਪੂ ਕਿਸ ਇਕਾਂਗੀ ਦੀ ਪਾਤਰ ਹੈ? ਦੀਪੋ ਸੌਰੀ ਦੀਪੋ ਹੈ ਜੀ ਪੱਤਨ ਦੀ ਬੇੜੀ ਇਕਾਂਗੀ ਦੀ, ਜਿਹੜੀ ਬਲਵੰਤ ਗਾਰਗੀ ਦੀ ਹੈ। ਤੇ ਜਿਹੜਾ ਇਹ ਕੁਐਸਚਨ ਹੈ ਜੀ, ਇਹ ਵੀ ਨੈਟ ਦੇ ਵਿੱਚ ਜਿਹੜਾ ਰਿਪੀਟ ਹੋ ਚੁੱਕਿਆ, ਠੀਕ ਹੈ। ਭਾਵ ਕਿ ਜਦੋਂ ਅਸੀਂ ਯੂ ਜੀ ਸੀ ਨੈਟ ਦਾ ਪੇਪਰ ਦਿੰਦੇ ਹਾਂ ਤਾਂ ਉਹ ਵੀ ਕਈ ਕੁਐਸਚਨ ਨੇ ਜਿਹੜੇ ਐਮ ਸੀ ਕਿਊ ਨੇ ਜਿਹੜੇ ਉਹ ਮਾਸਟਰ ਕੇਡਰ ਦੇ ਵਿੱਚ ਰਿਪੀਟ ਹੋ ਚੁੱਕੇ ਨੇ, ਠੀਕ ਹੈ। ਅਗਲਾ ਹੈ ਜੀ ਸਾਡੇ ਕੋਲ, ਅਤੀਤ ਦੇ ਪਰਛਾਵੇਂ ਨਾਟਕ ਪਹਿਲੀ ਵਾਰ ਕਦੋਂ ਛਪਿਆ? ਤੇ ਇਹ ਛਪਿਆ ਸੀ ਜੀ ਉੱਨੀ ਸੌ ਸਤਾਹਠ ਦੇ ਵਿੱਚ। ਤੇ ਜਿਹੜਾ ਨਾਟਕ ਹੈ ਉਹ ਹੈ ਕਿਸ ਦਾ? ਕਪੂਰ ਸਿੰਘ ਘੁੰਮਣ ਦਾ। ਅੱਗੇ ਹੈ, ਡਾਕਟਰ ਟੀ ਆਰ ਵਿਨੋਦ ਦੇ ਲਿਖੇ ਖੋਜ ਪੱਤਰਾਂ ਦੀ ਕਿਤਾਬ ਆਧੁਨਿਕ ਪੰਜਾਬੀ ਸੱਭਿਆਚਾਰ ਕਿਸ ਨੇ ਸੰਪਾਦਿਤ ਕੀਤੀ? ਤੇ ਇਹ ਸੰਪਾਦਿਤ ਕੀਤੀ ਸੀ ਡਾਕਟਰ ਸੁਰਿੰਦਰ ਕੁਮਾਰ ਦੇਵੇਸ਼ਵਰ ਨੇ, ਠੀਕ ਹੈ, ਇਹ ਯਾਦ ਰੱਖਣਾ। ਅੱਗੇ ਹੈ, ਸੱਭਿਆਚਾਰ ਸਿਧਾਂਤ ਤੇ ਵਿਹਾਰ ਪੁਸਤਕ, ਇਹ ਕਿਤਾਬ ਹੈ ਨਾ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਜੀਤ ਸਿੰਘ ਸ਼ੀਤਲ, ਗੁਰਬਖਸ਼ ਸਿੰਘ ਫਰੈਂਕ ਦੀਆਂ, ਇਹਨਾਂ ਦੀਆਂ ਬੁੱਕਸ ਬਹੁਤ ਵਾਰ ਨੇ ਜਿਹੜੀ ਉਹ ਪੇਪਰ ਦੇ ਵਿੱਚ ਪੁੱਛੀਆਂ ਜਾ ਚੁੱਕੀਆਂ ਨੇ, ਠੀਕ ਹੈ, ਤੇ ਇਹ ਤੁਸੀਂ ਯਾਦ ਰੱਖਣਾ। ਤੇ ਜਿਹੜੀ ਸੱਭਿਆਚਾਰ ਸਿਧਾਂਤ ਤੇ ਵਿਹਾਰ ਬੁੱਕ ਹੈ, ਇਹ ਹੈਗੀ ਜੀ ਜੀਤ ਸਿੰਘ ਜੋਸ਼ੀ ਦੀ। ਤੇ ਜੇ ਗੁਰਬਖਸ਼ ਸਿੰਘ ਫਰੈਂਕ ਦੀ ਬੁੱਕ ਦੀ ਗੱਲ ਕਰੀਏ, ਉਹ ਹੈ ਜੀ ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ, ਠੀਕ ਹੈ। ਬਸ ਨਾਵਾਂ ਦਾ ਥੋੜ੍ਹਾ ਜਿਹਾ ਡਿਫਰੈਂਸ ਹੈ, ਉੱਥੇ ਅਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ, ਠੀਕ ਹੈ। ਅੱਗੇ ਹੈ, ਸਿਆਲਾਂ ਦੀਆਂ ਧੂਣੀਆਂ ਦਾ ਰਚੈਤਾ ਹੈ, ਜਿਹੜਾ ਇਹ ਬੁੱਕ ਹੈ ਉਹ ਹੈ ਜੀ ਗਿਆਨੀ ਦਿੱਤ ਸਿੰਘ ਦੀ। ਸਾਡੇ ਕੋਲ ਨਾ ਗਿਆਨੀ ਗੁਰਦਿੱਤ ਸਿੰਘ ਤੇ ਗਿਆਨੀ ਦਿੱਤ ਸਿੰਘ ਸਾਨੂੰ ਦੋ ਨਾਮ ਮਿਲਦੇ ਨੇ, ਠੀਕ ਹੈ, ਸਾਹਿਤਕਾਰ ਮਿਲਦੇ ਆ, ਤਾਂ ਉਹਨਾਂ ਦੀ ਬੁੱਕਸ ਦਾ ਤੇ ਉਹਨਾਂ ਦਾ ਨਾਵਾਂ ਦਾ ਵੀ ਖਾਸ ਧਿਆਨ ਰੱਖਣਾ। ਅੱਗੇ ਹੈ, ਦਲੀਪ ਕੌਰ ਟਿਵਾਣਾ ਦੀ ਕਿਤਾਬ ਜਿਹਨੇ ਪਛਾਤਾ ਸੱਚ ਕਿਸ ਨੇ ਛਾਪੀ? ਜੇ ਹੁਣ ਅਸੀਂ ਯੂ ਜੀ ਸੀ ਨੈਟ ਦੀ ਤੇ ਮਾਸਟਰ ਕੇਡਰ ਦੇ ਵਿੱਚ ਡਿਫਰੈਂਸ ਦੇਖਣਾ ਹੋਵੇ ਨਾ, ਤਾਂ ਜਿਹੜੇ ਅਸੀਂ ਯੂ ਜੀ ਸੀ ਨੈਟ ਦਾ ਪੇਪਰ ਦਿੰਨੇ ਆ ਉਹ ਸਾਡੇ ਥਿਊਰੀ ਬੇਸਡ, ਪਰ ਇੱਥੇ ਕੀ ਹੈ ਸਾਨੂੰ ਕਿ ਇਹਦੇ ਵਿੱਚ ਇਹ ਵੀ ਪੁੱਛਿਆ ਜਾਂਦਾ ਮਾਸਟਰ ਕੇਡਰ ਦੇ ਵਿੱਚ ਕਿ ਜਿਹੜੀਆਂ ਬੁੱਕਸ ਛਪੀਆਂ ਨੇ ਉਹ ਕਿਸ ਦੀਆਂ ਛਪੀਆਂ ਹੋਈਆਂ ਨੇ। ਤਾਂ ਇਹ ਚੀਜ਼ ਦਾ ਵੀ ਖਾਸ ਖਿਆਲ ਰੱਖਣਾ ਕਿ ਜਦੋਂ ਅਸੀਂ ਬੁੱਕਸ ਪੜ੍ਹਦੇ ਹਾਂ, ਅਸੀਂ ਦੇਖ ਲਈਏ ਇੱਕ ਵਾਰ ਕਿ ਕਿੰਨਾਂ ਨੇ ਜ਼ਿਆਦਾ ਉਹ ਬੁੱਕਸ ਛਾਪੀਆਂ ਨੇ। ਅਗਲਾ ਪ੍ਰਸ਼ਨ ਹੈ ਜੀ ਸਾਡੇ ਕੋਲ, ਕਹਿੰਦੇ ਪਰਦੇਸ ਯਾਤਰਾ ਦਾ ਪ੍ਰਭਾਵ ਕਿਸ ਲੇਖਕ ਤੇ ਪਿਆ? ਇਹ ਤਾਂ ਬਹੁਤ ਈਜ਼ੀ ਕੁਐਸਚਨ ਹੈ। ਪਰਦੇਸ ਯਾਤਰਾ ਦਾ ਪ੍ਰਭਾਵ ਪਿਆ ਹੈ ਜੀ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਉੱਪਰ, ਜਿਹੜੇ ਸਾਡੇ ਕੋਲ ਬਹੁਤ ਵੱਡੇ ਵਾਰਤਕਕਾਰ ਹੋਏ ਨੇ, ਠੀਕ ਹੈ, ਕਿਉਂਕਿ ਉਹ ਬਾਹਰ ਪੜ੍ਹ ਕੇ ਆਏ ਸੀ ਤੇ ਬਾਹਰ ਜਿੱਦਾਂ ਦਾ ਉਹ ਮਾਹੌਲ ਦੇਖਦੇ ਆ ਤਾਂ ਉਹ ਸਾਰਾ ਮਾਹੌਲ ਹੈ ਜਿਹੜਾ ਉਹਨਾਂ ਦੇ ਲਿਖਤਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ, ਠੀਕ ਹੈ।
ਫਿਰ ਅਗਲਾ ਪ੍ਰਸ਼ਨ ਹੈ, ਸੰਤੋਖ ਸਿੰਘ ਧੀਰ ਦੀਆਂ ਕਹਾਣੀਆਂ ਦੇ ਕੇਂਦਰ ਵਿੱਚ ਹੈ। ਸੰਤੋਖ ਸਿੰਘ ਧੀਰ ਨੇ ਜਿਹੜੇ ਉਹ ਸਾਡੇ ਕੋਲੇ ਪ੍ਰਗਤੀਵਾਦੀ ਕਹਾਣੀਕਾਰ ਆਉਂਦੇ ਆ ਤੇ ਪ੍ਰੋਲੋਤਾਰੀ ਜਿਹੜੀ ਚੇਤਨਾ ਹੈ ਉਹਨਾਂ ਦਾ ਪ੍ਰਭਾਵ ਹੈ ਜਿਹੜਾ ਜਾਂ ਉਹ ਉਹਨਾਂ ਦੀਆਂ ਕਹਾਣੀਆਂ ਦੇ ਵਿੱਚ ਕੇਂਦਰ ਦੇ ਵਿੱਚ ਰਹਿੰਦਾ ਹੈ, ਇਹ ਵਿਸ਼ਾ ਹੈ ਜਿਹੜਾ, ਠੀਕ ਹੈ। ਅੱਗੇ ਹੈ, ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਕਿਹੜਾ ਹੈ? ਹੁਣ ਦੇਖੋ, ਇੱਥੇ ਇੱਕ ਚੀਜ਼ ਦਾ ਧਿਆਨ ਰੱਖਣਾ, ਇੱਥੇ ਮੌਲਿਕ ਨਾਵਲ ਪੁੱਛਿਆ ਗਿਆ। ਜੇਕਰ ਅਸੀਂ ਇਹ ਦੇਖੀਏ ਕਿ ਪੰਜਾਬੀ ਨਾਵਲ ਦਾ ਆਰੰਭ ਕਿੱਦਾਂ ਹੋਇਆ, ਤਾਂ ਉਹ ਹੋਇਆ ਸਾਡੇ ਕੋਲੇ ਅਨੁਵਾਦ ਦੇ ਜ਼ਰੀਏ, ਠੀਕ ਹੈ। ਜਿਹੜੇ ਮੌਲਿਕ ਨਾਵਲ ਹੈ ਕਿ ਜਿਹੜਾ ਵਿੱਚ ਲਿਖਿਆ ਗਿਆ ਸੀ, ਜਿਹੜਾ ਹਰੇਕ ਜਿਹੜੇ ਨਾਵਲ ਦੇ ਤੱਤ ਹੁੰਦੇ ਆ, ਕਿਹੜੀ ਚੀਜ਼ ਨੂੰ ਮਤਲਬ ਕਿ ਆਧਾਰ ਬਣਾ ਕੇ ਨਾਵਲ ਲਿਖਿਆ ਜਾਂਦਾ ਹੈ, ਤਾਂ ਉਹ ਪਹਿਲਾ ਮੌਲਿਕ ਨਾਵਲ ਸੀ ਜੀ ਸੁੰਦਰੀ, ਜਿਹੜਾ ਅਠਾਰਾਂ ਸੌ ਸਤਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਤੇ ਇਹ ਲਿਖਿਆ ਕਿਸ ਦਾ ਹੋਇਆ ਜੀ? ਭਾਈ ਵੀਰ ਸਿੰਘ ਦਾ, ਜਿਹੜੇ ਆਧੁਨਿਕ ਸਾਹਿਤ ਦੇ ਪਿਤਾਮਾ ਨੇ, ਠੀਕ ਹੈ। ਹੁਣ ਇਹ ਚੀਜ਼ ਯਾਦ ਰੱਖਣਾ ਕਿ ਜਦੋਂ ਵੀ ਅਸੀਂ ਇੱਕ ਪ੍ਰਸ਼ਨ ਹੱਲ ਕਰਦੇ ਆ ਨਾ, ਤਾਂ ਉਹਦੇ ਨਾਲ ਨਾਲ ਉਹਦੇ ਨਾਲ ਰਿਲੇਟਡ ਜਿਹੜੀਆਂ ਸਾਨੂੰ ਇੰਪੋਰਟੈਂਟ ਗੱਲਾਂ ਲੱਗਦੀਆਂ ਨੇ, ਉਹ ਵੀ ਅਸੀਂ ਨਾਲ ਦੀ ਨਾਲ ਯਾਦ ਜ਼ਰੂਰ ਰੱਖੀਏ, ਠੀਕ ਹੈ। ਅਗਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਕਿਸੇ ਰਚਨਾ ਵਿੱਚ ਮੰਗਲਾਚਰਨ ਦੀਆਂ ਸਤਰਾਂ ਕਿੱਥੇ ਆਉਂਦੀਆਂ ਹਨ? ਜੋ ਮੰਗਲਾਚਰਨ ਹੈ, ਮੰਗਲਾਚਰਨ ਦੇ ਵਿੱਚ ਕੀ ਹੁੰਦਾ? ਪਰਮਾਤਮਾ ਦੀ ਜਿਹੜੀ ਉਸਤਤ ਕੀਤੀ ਜਾਂਦੀ ਹੈ, ਠੀਕ ਹੈ। ਤੇ ਇਹ ਹੁਣ ਅਸੀਂ ਉਸਤਤ ਕਦੋਂ ਕਰਾਂਗੇ? ਜਦੋਂ ਅਸੀਂ ਕਿਸੇ ਚੀਜ਼ ਦਾ ਆਰੰਭ ਕਰਦੇ ਹਾਂ। ਤਾਂ ਮੰਗਲਾਚਰਨ ਹੈ ਜਿਹੜਾ ਉਹ ਆਰੰਭ ਦੇ ਵਿੱਚ ਆਉਂਦਾ ਹੈ। ਇੱਥੇ ਇਹ ਪੁੱਛਿਆ ਕਿ ਕਿਸੇ ਰਚਨਾ ਵਿੱਚ, ਰਚਨਾਵਾਂ ਆਪਣੇ ਕੋਲੇ ਮੇਨ ਦੋ ਨੇ ਜਿਹਦੇ ਵਿੱਚ ਮੰਗਲਾਚਰਨ ਆਉਂਦਾ, ਤਿੰਨ ਰਚਨਾਵਾਂ ਨੇ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਨੇ? ਪਹਿਲਾਂ ਸਾਡੇ ਕੋਲੇ ਵਾਰ ਆਉਂਦੀ ਹੈ, ਕਿੱਸਾ ਆਉਂਦਾ ਹੈ ਤੇ ਫਿਰ ਹੈ ਸਾਡੇ ਕੋਲ ਜੰਗਨਾਮਾ। ਜਦੋਂ ਅਸੀਂ ਇਹ ਮੱਧਕਾਲੀ ਵਾਰਤਕ ਰੂਪ ਦੇਖਦੇ ਹਾਂ ਤਾਂ ਸਭ ਤੋਂ ਪਹਿਲਾਂ ਕੀ ਚੀਜ਼ ਆਉਂਦੀ ਹੈ ਇਹਦੇ ਵਿੱਚ, ਸਾਨੂੰ ਕੀ ਚੀਜ਼ ਦੇਖਣ ਨੂੰ ਮਿਲਦੀ ਹੈ? ਮੰਗਲਾਚਰਨ, ਠੀਕ ਹੈ। ਅੱਗੇ ਹੈ, ਕਿਹੜੀ ਸ਼ਖਸੀਅਤ ਉੱਚ ਕੋਟੀ ਦੀਆਂ ਪ੍ਰਸ਼ਾਸਨੀ ਸੇਵਾਵਾਂ ਨਾਲ ਵੀ ਸੰਬੰਧਿਤ ਰਹੀ ਹੈ? ਤਾਂ ਉਹ ਮਹਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦੀ ਆਪ ਬੀਤੀ ਐਮ ਏ ਪੰਜਾਬੀ ਦੇ ਵਿੱਚ ਜਿਹੜੇ ਸਿਲੇਬਸ ਦੇ ਵਿੱਚ ਲੱਗੀ ਹੋਈ ਹੈ, ਉਹਨਾਂ ਦੀ ਆਪ ਬੀਤੀ ਜਿਹੜੀ ਸਵੈ ਜੀਵਨੀ ਹੈ, ਠੀਕ ਹੈ। ਤੇ ਜੋ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ, ਉਹ ਉੱਚ ਕੋਟੀ ਦੀਆਂ ਪ੍ਰਸ਼ਾਸਨਿਕ ਸੇਵਾਵਾਂ ਦੇ ਵਿੱਚ ਵੀ ਰਹੇ ਨੇ ਤੇ ਨਾਲ ਦੀ ਨਾਲ ਕੀ ਹੈ ਕਿ ਉਹਨਾਂ ਨੇ ਪੰਜਾਬੀ ਲੋਕਧਾਰਾ ਦੇ ਨਾਲ, ਪੰਜਾਬੀ ਸਾਹਿਤ ਦੇ ਨਾਲ, ਸੱਭਿਆਚਾਰ ਦੇ ਨਾਲ ਸੰਬੰਧਿਤ ਵੀ ਜਿਹੜੀਆਂ ਆਪਣੀਆਂ ਬੁੱਕਸ ਉਹ ਲਿਖ ਕੇ ਪੰਜਾਬੀ ਸੱਭਿਆਚਾਰ ਦੇ ਵਿੱਚ, ਸਾਹਿਤ ਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਕਿ ਕਿਸ ਕਹਾਣੀ ਦਾ ਕੇਂਦਰੀ ਪਾਤਰ ਘੁਮਿਆਰ ਦੇ ਕਿੱਤੇ ਨਾਲ ਸੰਬੰਧਿਤ ਹੈ? ਠੀਕ ਹੈ, ਹੁਣ ਜਿਹੜਾ ਕਹਾਣੀ ਕਿਹੜੀ ਹੈ ਘੁਮਿਆਰ ਦੇ ਕਿੱਤੇ ਨਾਲ ਸੰਬੰਧਿਤ, ਉਹ ਹੈ ਜੀ ਮੈਨੂੰ ਟੈਗੋਰ ਬਣਾ ਦੇ ਮਾਂ, ਤੇ ਇਹ ਕਹਾਣੀ ਲਿਖੀ ਹੋਈ ਹੈ ਜੀ ਮੋਹਨ ਭੰਡਾਰੀ ਦੀ। ਹੁਣ ਇਹ ਤਾਂ ਆਪਣੀ ਚੀਜ਼ ਕਲੀਅਰ ਹੋ ਗਈ, ਤਾਂ ਆਪਾਂ ਅੱਗੇ ਵੀ ਆਪਸ਼ਨਾਂ ਦੇਖੀਏ ਕਿ ਇਹ ਅੱਗੇ ਬੁੱਕਸ ਜਿਹੜੀਆਂ ਉਹ ਕਿਸ ਕਿਸ ਰਾਈਟਰ ਦੀਆਂ ਕਹਾਣੀਆਂ ਨੇ, ਉਹ ਇਹਦੇ ਵਿੱਚ ਦੱਸੀਆਂ ਹੋਈਆਂ ਨੇ, ਕਿਉਂਕਿ ਅਗਲੀ ਵਾਰ ਕੀ ਨੇ ਜਿਹੜੇ ਆਪਸ਼ਨ ਸਾਨੂੰ ਦਿੱਤੀਆਂ ਹੋਈਆਂ ਨੇ ਉਹ ਵੀ ਪੇਪਰ ਦੇ ਵਿੱਚ ਰਿਪੀਟ ਹੋ ਸਕਦੀਆਂ ਨੇ। ਠੀਕ ਹੈ, ਤਾਂ ਉਹਦੇ ਵਿੱਚੋਂ ਹੈ ਜੀ ਜੋ ਸੂਲੀ ਉੱਤੇ ਲਟਕੇ ਪਲ ਹੈ, ਇਹ ਹਨ, ਇਹ ਕਹਾਣੀ ਹੈ ਜੀ ਅਜੀਤ ਕੌਰ ਦੀ। ਖੱਬਲ ਕਹਾਣੀ ਹੈ ਜੀ ਬਿਰਕ ਦੀ, ਕੁਲਵੰਤ ਸਿੰਘ ਬਿਰਕ ਦੀ। ਜੋ ਕਰੀਰ ਦੀ ਢਿੰਗਰੀ ਹੈ, ਇਹ ਹੈ ਜੀ ਸਾਡੇ ਕੋਲੇ ਗੁਰਦਿਆਲ ਸਿੰਘ ਦੀ ਕਹਾਣੀ। ਠੀਕ ਹੈ, ਤੇ ਇਹ ਵੀ ਚੀਜ਼ ਨਾਲ ਯਾਦ ਰੱਖਣਾ। ਅੱਗੇ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਕਵਿਤਾ ਨਹੀਂ ਹੈ? ਇਹ ਦੱਸਣਾ ਵੀ ਕਿਹੜੀ ਕਵਿਤਾ ਨਹੀਂ ਹੈ, ਉਹ ਪੁੱਛਿਆ ਗਿਆ। ਹੁਣ ਕੀ ਹੈ, ਬਿਨਫਸ਼ਾ ਦਾ ਫੁੱਲ ਹੈ, ਇਹ ਭਾਈ ਵੀਰ ਸਿੰਘ ਦੀ ਕਵਿਤਾ ਹੈ। ਨਾ ਧੁੱਪੇ ਨਾ ਛਾਵੇਂ, ਇਹ ਡਾਕਟਰ ਹਰਭਜਨ ਸਿੰਘ ਦੀ ਰਚਨਾ ਹੈ। ਫਿਰ ਬਾਸਮਤੀ ਦੀ ਮਹਿਕ ਹੈ ਜਿਹੜੀ, ਇਹ ਸਾਡੇ ਕੋਲ ਕਹਾਣੀ ਹੈ ਜੀ, ਉਹ ਹੈ ਨਵਤੇਜ ਸਿੰਘ ਦੀ। ਤੇ ਵਾਰਿਸ ਸ਼ਾਹ ਬਾਰੇ ਤਾਂ ਦੇਖੋ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਹੋਇਆ ਹੈ, ਹੈ ਨਾ, ਤੇ ਅੰਮ੍ਰਿਤਾ ਪ੍ਰੀਤਮ ਦੀ ਬਾਸਮਤੀ ਦੀ ਮਹਿਕ ਹੈ ਜਿਹੜੀ ਸਾਡੇ ਕੋਲ ਕਹਾਣੀ ਹੈ। ਤਾਂ ਸਤੱਤਰ ਨੰਬਰ ਸਵਾਲ ਦਾ ਜਿਹੜਾ ਉੱਤਰ ਹੈ ਉਹ ਸਾਨੂੰ ਡੀ ਆਪਸ਼ਨ ਆਊਗੀ। ਠੀਕ ਹੈ, ਜੇ ਤੁਹਾਡਾ ਕੋਈ ਵੀ ਸਵਾਲ ਹੁੰਦਾ, ਕਈ ਵਾਰ ਕੋਈ ਕੁਐਸਚਨ ਕਲੀਅਰ ਨਹੀਂ ਹੁੰਦਾ, ਤਾਂ ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜਾ ਸਵਾਲ ਹੈ ਉਹ ਰੱਖ ਸਕਦੇ ਹੋ, ਮੈਂ ਉੱਤਰ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੀ। ਇੱਕ ਪਲੀਜ਼ ਲਾਈਵ ਸੈਸ਼ਨ ਦੇ ਵਿੱਚ ਜ਼ਰੂਰ ਜੁੜ ਜਾਇਆ ਕਰੋ। ਤੇ ਲਗਾਤਾਰ ਮੈਂ ਤੁਹਾਨੂੰ ਹੁਣ ਚਾਰ ਵਜੇ ਜਿਹੜੀ ਉਹ ਹਰ ਰੋਜ਼ ਆਪਣੀ ਕਲਾਸ ਹੋਇਆ ਕਰੂਗੀ, ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ, ਤਾਂ ਚਾਰ ਵਜੇ ਪਲੀਜ਼ ਰੈਡੀ ਰਿਹਾ ਕਰੋ, ਠੀਕ ਹੈ, ਤਾਂ ਕਿ ਤੁਸੀਂ ਪੇਪਰ ਦੀ ਵਧੀਆ ਤਿਆਰੀ ਕਰ ਸਕੋ। ਚਲੋ ਜੀ, ਅਗਲਾ ਪ੍ਰਸ਼ਨ ਹੈ, ਕਿਹੜਾ ਨਾਵਲ ਨਿਰੰਜਨ ਤਸਨੀਮ ਦਾ ਹੈ? ਇਹ ਸਾਡੇ ਕੋਲੇ ਇਹਦੇ ਵਿੱਚ ਕੋਈ ਆਪਸ਼ਨ ਨਹੀਂ ਸੀ ਜੀ, ਇਹ ਕੁਐਸਚਨ ਦੇ ਲਈ ਗ੍ਰੇਸ ਮਿਲੀ ਹੋਈ ਹੈ, ਕਿਉਂਕਿ ਪਾਣੀ ਤੇ ਪੁਲ, ਸੜਕਾਂ ਤੇ ਕਮਰੇ, ਇਹ ਸਾਨੂੰ ਨਾਵਲਕਾਰ ਸੁਖਵੀਰ ਦੇ ਮਿਲਦੇ ਨੇ। ਆਵਰਾ ਕਦਾਵਰਾ ਹੈ ਸੁਰਜੀਤ ਸੇਠੀ ਦਾ। ਦਿੱਲੀ ਦੀਆਂ ਗਲੀਆਂ ਹੈ ਅੰਮ੍ਰਿਤਾ ਪ੍ਰੀਤਮ ਦਾ। ਠੀਕ ਹੈ, ਤੇ ਇਹਦੇ ਵਿੱਚ ਨਿਰੰਜਨ ਤਸਨੀਮ ਦਾ ਕੋਈ ਵੀ ਨਾਵਲ ਹੈ ਜਿਹੜਾ ਉਹ ਨਹੀਂ ਹੈ। ਫਿਰ ਹੈ, ਕਿਸ ਲੇਖਕ ਨੂੰ ਗਿਆਨਪੀਠ ਦਾ ਅਵਾਰਡ ਮਿਲਿਆ? ਇਹ ਮਿਲਿਆ ਸੀ ਜੀ ਗੁਰਦਿਆਲ ਸਿੰਘ ਨੂੰ। ਹੁਣ ਕਈ ਬੁੱਕਸ ਦੇ ਵਿੱਚ ਵੈਸੇ ਤਾਂ ਗੁਰਦਿਆਲ ਸਿੰਘ ਨੂੰ ਜੋ ਗਿਆਨਪੀਠ ਪੁਰਸਕਾਰ ਹੈ ਉਹਨਾਂ ਦੀ ਜਿਹੜੀ ਸਮੁੱਚੀ ਰਚਨਾ ਹੈ ਉਹਦੇ ਉੱਪਰ ਮਿਲਿਆ ਹੋਇਆ ਹੈ, ਪਰ ਕਈ ਲੋਕ ਇਹ ਕਹਿ ਦਿੰਦੇ ਆ ਕਿ ਕਈ ਬੁੱਕਸ ਦੇ ਵਿੱਚ ਵੀ ਲਿਖਿਆ ਹੋਇਆ ਕਿ ਉਹਨਾਂ ਨੂੰ ਪਰਸਾ ਜਿਹੜਾ ਨਾਵਲ ਸੀ ਉਹਦੇ ਉੱਪਰ ਮਿਲਿਆ। ਤਾਂ ਤੁਸੀਂ ਦੋਨੇ ਹੀ ਚੀਜ਼ਾਂ ਯਾਦ ਰੱਖਣੀਆਂ। ਜੇ ਪੇਪਰ ਦੇ ਵਿੱਚ ਇਹ ਪੁੱਛ ਲਿਆ ਜਾਵੇ ਕਿ ਗੁਰਦਿਆਲ ਸਿੰਘ ਨੂੰ ਕਿਸ ਉੱਪਰ ਗਿਆਨਪੀਠ ਦਾ ਅਵਾਰਡ ਮਿਲਿਆ, ਜੇ ਉਹਨਾਂ ਨੇ ਪਰਸਾ ਦਿੱਤਾ ਹੋਇਆ ਸਪੈਸੀਫਿਕ ਤਾਂ ਤੁਸੀਂ ਉਹ ਆਪਸ਼ਨ ਸਹੀ ਕਰ ਸਕਦੇ ਹੋ। ਜੇ ਉਹਨਾਂ ਦਾ ਪਰਸਾ ਨਹੀਂ ਦਿੱਤਾ ਹੋਇਆ, ਆਪਸ਼ਨ ਦੇ ਵਿੱਚ ਸਮੁੱਚੀ ਰਚਨਾ ਲਿਖਿਆ ਹੋਇਆ ਹੈ, ਤਾਂ ਸਮੁੱਚੀ ਰਚਨਾ ਜਿਹੜਾ ਆਪਸ਼ਨ ਉਹ ਸਹੀ ਆਊਗੀ। ਇਹ ਚੀਜ਼ ਦਾ ਵੀ ਖਾਸ ਖਿਆਲ ਰੱਖਣਾ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਪੁੰਨਿਆਂ ਦਾ ਚਾਨਣ ਕਿਸ, ਜੋ ਪੁੰਨਿਆਂ ਦਾ ਚਾਨਣ ਰਚਨਾ ਹੈ ਉਹ ਹੈ ਜੀ ਸਾਡੇ ਕੋਲ।
ਇੱਕ ਮਿੰਟ, ਜੇ ਆਪਾਂ ਪਿਛਲੇ ਪ੍ਰਸ਼ਨ ਦੀ ਪਹਿਲਾਂ ਗੱਲ ਕਰੀਏ ਨਾ ਨਿਰੰਜਨ ਤਸਨੀਮ ਦੀ, ਤਾਂ ਨਿਰੰਜਨ ਤਸਨੀਮ ਦੇ ਸਾਨੂੰ ਨਾਵਲ ਮਿਲਦੇ ਨੇ ਜੀ ਪਰਛਾਵੇਂ, ਕਸਕ, ਰੇਤ ਛਲ, ਹਨੇਰਾ ਹੋਣ ਤੱਕ, ਇੱਕ ਹੋਰ ਨਵਾਂ ਸਾਲ। ਠੀਕ ਹੈ, ਤਾਂ ਇੱਥੇ ਤੁਸੀਂ ਇਹ ਚੀਜ਼ ਨੂੰ ਯਾਦ ਰੱਖਣਾ। ਓਕੇ, ਅਗਲੇ ਪ੍ਰਸ਼ਨ ਦੀ ਆਪਾਂ ਗੱਲ ਕਰਦੇ ਹਾਂ। ਇੱਕ ਮਿੰਟ ਵੇਟ ਪਲੀਜ਼। ਇਹ ਪ੍ਰਸ਼ਨ ਹੈ ਥੋੜਾ ਡਾਊਟ ਵਾਲਾ ਹੈ, ਆਪਾਂ ਬਾਅਦ ਚ ਕਲੀਅਰ ਕਰਦੇ ਹਾਂ, ਪਹਿਲਾਂ ਅੱਗੇ ਦੇਖਦੇ ਹਾਂ ਆਪਾਂ। ਘੜੇ ਨੂੰ ਹੱਥ ਲਾ ਡੈਸ਼ ਤਿਹਾਇਆ। ਇਹ ਕੀ ਹੈ? ਸਾਡੇ ਕੋਲ ਅਖਾਣ ਹੈ। ਇਸ ਅਖਾਣ ਨੂੰ ਪੂਰਾ ਕਰਨਾ ਹੈ, ਤਾਂ ਕੀ ਆਊਗਾ? ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤਿਹਾਇਆ। ਹੇਠ ਲਿਖਿਆਂ ਵਿੱਚੋਂ ਵਿਆਹ ਸਮੇਂ ਗਾਉਣ ਵਾਲਾ ਗੀਤ ਕਿਹੜਾ ਹੈ? ਉਹ ਹੈ ਜੀ ਸਾਡੇ ਕੋਲ ਸੁਹਾਗ। ਠੀਕ ਹੈ, ਜਿਹੜੀ ਕੁੜੀ ਦੇ ਵਿਆਹ ਵੇਲੇ ਗਾਏ ਜਾਣ ਵਾਲੇ ਲੋਕ ਗੀਤ ਨੇ। ਉਦਮ ਦਾ ਕੀ ਅਰਥ ਹੈ? ਉਦਮ ਦਾ ਅਰਥ ਕੀ ਹੈ ਜੀ? ਕੋਸ਼ਿਸ਼ ਕਰਨਾ। ਠੀਕ ਹੈ, ਜਿਸ ਤਰ੍ਹਾਂ ਅਖਾਣ ਵੀ ਹੈ, ਉਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਠੀਕ ਹੈ, ਤਾਂ ਇਹ ਵੀ ਤੁਸੀਂ ਨਾਲ ਯਾਦ ਰੱਖਣਾ। ਅੱਗੇ ਹੈ ਸਾਡੇ ਕੋਲ, ਮਾਘੀ ਦਾ ਮੇਲਾ ਕਿਸ ਥਾਂ ਉੱਪਰ ਧਾਰਮਿਕ ਸ਼ਰਧਾ ਨਾਲ ਮਨਾਇਆ ਜਾਂਦਾ ਹੈ?
ਅੱਗੇ ਹੈ ਸਾਡੇ ਕੋਲ ਮਾਘੀ ਦਾ ਮੇਲਾ ਕਿਸ ਥਾਂ ਉੱਪਰ ਮਨਾਇਆ ਜਾਂਦਾ ਹੈ ਜੀ? ਸ਼੍ਰੀ ਮੁਕਤਸਰ ਸਾਹਿਬ, ਠੀਕ ਹੈ। ਅੱਗੇ ਹੈ ਚਰਮਖ ਦਾ ਸੰਬੰਧ ਹੈ। ਚਰਮਖ ਦਾ ਸੰਬੰਧ ਕਾਹਦੇ ਨਾਲ ਹੈ ਜੀ? ਚਰਖੇ ਦੇ ਨਾਲ, ਜਿਹੜੇ ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਮੇਨ ਹਿੱਸਾ ਸੀ, ਜੋ ਅੱਜ ਕੱਲ੍ਹ ਚੀਜ਼ਾਂ ਸਾਡੇ ਅਲੋਪ ਹੁੰਦੀਆਂ ਜਾ ਰਹੀਆਂ ਨੇ, ਠੀਕ ਹੈ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਇਹ ਸਾਡੇ ਕੋਲ ਕੀ ਹੈ ਜੀ? ਬੁਝਾਰਤ, ਠੀਕ ਹੈ। ਅਗਲਾ ਪ੍ਰਸ਼ਨ ਹੈ ਸਾਡੇ ਕੋਲ ਸਤਾਸੀ ਨੰਬਰ, ਉਹ ਹੈ ਜੀ ਪਿੱਪਲ ਪੱਤੀਆਂ ਗਹਿਣਾ ਹਨ। ਜਦੋਂ ਅਸੀਂ ਗੱਲ ਕਰਦੇ ਹਾਂ ਨਾ ਪੰਜਾਬੀ ਸੱਭਿਆਚਾਰ ਦੀ, ਤਾਂ ਮਾਸਟਰ ਕੇਡਰ ਦੇ ਵਿੱਚ ਜੋ ਗਹਿਣੇ ਨੇ, ਠੀਕ ਹੈ, ਤਾਂ ਉਹਨਾਂ ਬਾਰੇ ਵੀ ਪੁੱਛਿਆ ਜਾ ਸਕਦਾ, ਤਾਂ ਇਹ ਵੀ ਚੀਜ਼ ਯਾਦ ਰੱਖਣਾ, ਪਿੱਪਲ ਪੱਤੀਆਂ ਨੇ ਜਿਹੜਾ ਉਹ ਕੰਨਾਂ ਦਾ ਗਹਿਣਾ ਹੈ, ਠੀਕ ਹੈ। ਫਿਰ ਹੈ ਇਛਰਾ ਨਾਮ ਦਾ ਪਾਤਰ ਕਿਸ ਕਿੱਸੇ ਵਿੱਚ ਆਉਂਦਾ ਹੈ? ਤਾਂ ਇਹ ਆਉਂਦਾ ਹੈ ਜੀ ਪੂਰਨ ਭਗਤ ਦੇ ਵਿੱਚ। ਜਿਹੜਾ ਆਪਾਂ ਇਹ ਕੁਐਸਚਨ ਕਰਨੇ ਸੀ ਜੀ, ਪੁੰਨਿਆ ਦਾ ਚਾਨਣ ਕਿਸ ਦੀ ਰਚਨਾ? ਇਹ ਸਵੈ ਜੀਵਨੀ ਹੈ ਜੀ ਜਸਵੰਤ ਸਿੰਘ ਕੰਵਲ ਦੀ, ਇਹ ਯਾਦ ਰੱਖਣਾ, ਠੀਕ ਹੈ। ਨਾਮ ਤੋਂ ਇਦਾਂ ਲੱਗ ਰਿਹਾ ਸਾਨੂੰ ਕਿ ਕਈ ਵਾਰ ਕਿਸੇ ਦਾ ਨਾਵਲ ਨਾ ਹੋਵੇ, ਪਰ ਇਹ ਨਾਵਲ ਨਹੀਂ ਹੈ, ਜਸਵੰਤ ਸਿੰਘ ਕੰਵਲ ਦੀ ਸਵੈ ਜੀਵਨੀ ਹੈ ਪੁੰਨਿਆ ਦਾ ਚਾਨਣ, ਠੀਕ ਹੈ। ਸੇਖੋਂ ਦੀ ਸਵੈ ਜੀਵਨੀ ਹੈ ਜੀ ਉਮਰ ਦਾ ਪੰਧ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਣਾ। ਅੱਗੇ ਹੈ ਪੀਚੋ ਬੱਕਰੀ ਕੀ ਹੈ? ਪੀਚੋ ਬੱਕਰੀ ਕੀ ਹੈ ਜੀ? ਸਾਡੇ ਕੋਲ ਲੋਕ ਖੇਡ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ ਸਿਰ ਗੁੰਦ ਦੇ ਕੁਪੱਤੀਏ ਨੈਣੇ ਉੱਤੇ ਪਾ ਦੇ ਸਤਰ ਪੂਰੀ ਕਰੋ, ਉੱਤੇ ਪਾ ਦੇ ਡਾਕ ਬੰਗਲਾ, ਠੀਕ ਹੈ। ਇਹ ਸਾਡੇ ਕੋਲੇ ਇਹ ਜਿਹੜਾ ਪ੍ਰਸ਼ਨ ਉਹ ਸਾਡੇ ਕੋਲ ਕਾਹਦੇ ਨਾਲ ਸੰਬੰਧਿਤ ਹੈ ਜੀ? ਲੋਕਧਾਰਾ ਦੇ ਨਾਲ, ਠੀਕ ਹੈ। ਫਿਰ ਹੈ ਕਿਹੜਾ ਲੋਕ ਸਾਜ਼ਾਂ ਦਾ ਸਹੀ ਜੁੱਟ ਹੈ? ਲੋਕ ਸਾਜ਼ਾਂ ਦਾ ਸਹੀ ਜੁੱਟ ਹੈ ਜੀ ਢੋਲਕ ਤੇ ਕਾਟੋ, ਠੀਕ ਹੈ। ਕਾਂਟੋ ਨਹੀਂ ਹੈ, ਇਹ ਕਾਟੋ ਹੈ, ਕਿਉਂਕਿ ਪਿਆਨੋ, ਗਿਟਾਰ, ਕਲਰਨਟ ਇਹ ਕੀ ਨੇ ਸਾਡੇ ਕੋਲ ਜੋ ਆਧੁਨਿਕ ਜੋ ਸਾਜ਼ ਨੇ ਉਹਨਾਂ ਦੀ ਗੱਲ ਹੋ ਰਹੀ ਹੈ ਇਹਨਾਂ ਦੇ ਵਿੱਚ, ਪਰ ਢੋਲਕ ਤੇ ਕਾਟੋ ਨੇ ਜਿਹੜੇ ਸਾਡੇ ਪੁਰਾਣੇ ਪੁਰਾਤਨ ਲੋਕ ਸਾਜ਼ ਨੇ। ਉਠਾਲਾ ਰਸਮ ਕਦੋਂ ਕੀਤੀ ਜਾਂਦੀ ਹੈ? ਉਠਾਲਾ ਰਸਮ ਕੀਤੀ ਜਾਂਦੀ ਹੈ ਜੀ ਮੌਤ ਸਮੇਂ। ਤਿਲ ਚੌਲੀ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? ਪਹਿਲੇ ਇਹ ਪਤਾ ਹੋਣਾ ਚਾਹੀਦਾ ਕਿ ਤਿਲ ਚੌਲੀ ਕਹਾਣੀ ਸੰਗ੍ਰਹਿ ਹੈ ਕਿਸ ਦਾ, ਤਾਂ ਇਹ ਹੈ ਜੀ ਮੋਹਨ ਭੰਡਾਰੀ ਦਾ, ਤੇ ਇਸ ਸੰਗ੍ਰਹਿ ਦੇ ਵਿੱਚ ਕੁੱਲ ਸਾਨੂੰ ਪੰਦਰਾਂ ਕਹਾਣੀਆਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ। ਜਿਹੜੇ ਇੰਪੋਰਟੈਂਟ ਕਹਾਣੀ ਸੰਗ੍ਰਹਿ ਮਿਲਦੇ ਆ ਸਾਨੂੰ, ਤਾਂ ਉਹਦੇ ਵਿੱਚ ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿਹੜੇ ਸੰਗ੍ਰਹਿ ਦੀ ਕਿਹੜੀ ਮੇਨ ਕਹਾਣੀ ਹੈ, ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿਸ ਸੰਗ੍ਰਹਿ ਦੇ ਵਿੱਚ ਕਿੰਨੀਆਂ ਕਹਾਣੀਆਂ ਦਰਜ ਨੇ, ਕਿਉਂਕਿ ਮਾਸਟਰ ਕੇਡਰ ਦੇ ਵਿੱਚ ਇਹ ਕੁਐਸਚਨ ਬਹੁਤ ਵਾਰ ਇੱਦਾਂ ਦੇ ਪੁੱਛੇ ਜਾ ਚੁੱਕੇ ਨੇ ਤੇ ਅੱਗੇ ਵੀ ਪੁੱਛੇ ਜਾਣ, ਮਤਲਬ ਕਿ ਜਾਣਗੇ ਇੱਦਾਂ ਦੇ ਪ੍ਰਸ਼ਨ। ਅੱਗੇ ਗੰਦੌੜਾ ਫੇਰਨਾ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਤਾਂ ਗੰਦੌੜਾ ਫੇਰਨਾ ਦੀ ਰਸਮ ਜੇ ਆਪਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਦੇਖੀਏ ਨਾ, ਤਾਂ ਇਹ ਮੌਤ ਦੇ ਨਾਲ ਸੰਬੰਧਿਤ ਰਸਮ ਹੈ, ਪਰ ਉਹਨਾਂ ਨੇ ਕੀ ਸੀ, ਵਿਆਹ ਸਮੇਂ ਜਿਹੜਾ ਇਹ ਕਲੀਅਰ ਸਹੀ ਕੀਤਾ ਹੋਇਆ ਸੀ ਮਾਸਟਰ ਕੇਡਰ ਦੇ ਵਿੱਚ, ਠੀਕ ਹੈ। ਪਰ ਗਦੌੜਾ ਚ ਕਦੋਂ ਫੇਰਿਆ ਜਾਂਦਾ? ਜਦੋਂ ਕਿਸੇ ਖਾਸ ਵੱਡੇ ਬਜ਼ੁਰਗ ਦੀ ਮੌਤ ਹੋ ਜਾਂਦੀ ਸੀ, ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਕਿਸ ਬਾਣੀ ਵਿੱਚ ਪਾਣੀ ਨੂੰ ਪਿਤਾ ਅਤੇ ਧਰਤੀ ਨੂੰ ਮਾਤਾ ਕਿਹਾ ਹੈ? ਤਾਂ ਉਹ ਕਿਹਾ ਹੈ ਜੀ ਉਹਨਾਂ ਨੇ ਜਪਜੀ ਸਾਹਿਬ ਦੇ ਵਿੱਚ, ਠੀਕ ਹੈ। ਅੱਗੇ ਹੈ, ਇਸਤਰੀ ਲਈ ਬਾਗਣ ਸ਼ਬਦ ਦਾ ਪ੍ਰਯੋਗ ਕਿਸਨੇ ਕੀਤਾ ਹੈ? ਉਹ ਕੀਤਾ ਹੈ ਜੀ ਗੋਰਖਨਾਥ ਨੇ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਜੋ ਕਿੱਸਾ ਕਾਵਿ ਹੈ ਜਾਂ ਪੁਰਾਣੇ ਸਾਡੇ ਕੋਲ ਨਾਥ ਜੋਗੀ ਮਿਲਦੇ ਹੈ, ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਇੱਕ ਚੀਜ਼ ਕਾਮਨ ਸੀ। ਉਹ ਕਾਮਨ ਕੀ ਸੀ? ਕਿ ਉਹ ਇਸਤਰੀ ਦੀ ਨਿੰਦਾ ਕਰਦੇ ਸੀ। ਜਿੰਨੇ ਵੀ ਅਸੀਂ ਕਿੱਸੇ ਪੜ੍ਹਦੇ ਹਾਂ, ਹਰੇਕ ਦੇ ਵਿੱਚ ਜਿਹੜੇ ਉਹ ਮੋਸਟਲੀ ਔਰਤ ਨੂੰ ਜਿਹੜਾ ਉਹ ਨਿੰਦਿਆ ਹੀ ਗਿਆ ਹੈ, ਠੀਕ ਹੈ। ਗੋਰਖਨਾਥ ਦੀ ਜਿਸ ਤਰ੍ਹਾਂ ਕਾਵਿ ਤੁਕ ਵੀ ਹੈ, ਦਾਮ ਕਾਢ ਬਾਗਣ ਲੈ ਆਇਆ, ਮਾਉ ਕਹੇ ਮੇਰਾ ਪੂਤ ਵਿਆਹਿਆ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਸੂਫੀ ਮਤ ਦੇ ਸਰੋਤ ਗ੍ਰੰਥ ਹਨ। ਸੂਫੀ ਮਤ ਦੇ ਸਰੋਤ ਗ੍ਰੰਥ ਕੀ ਨੇ ਜੀ? ਕੁਰਾਨ ਤੇ ਹਦੀਸਾਂ। ਜਿਹੜਾ ਕੁਰਾਨ ਤੇ ਹਦੀਸਾਂ ਦੇ ਨਾਲ ਵੀ ਜਿਹੜਾ ਹੈ ਐਮ ਸੀ ਕਿਊ ਦੇ ਜ਼ਰੀਏ ਜਿਹੜੇ ਯੂ ਜੀ ਸੀ ਨੈਟ ਦੇ ਵਿੱਚ ਆਇਆ ਹੋਇਆ ਇਹ ਪ੍ਰਸ਼ਨ ਹੈ, ਠੀਕ ਹੈ। ਇਹ ਚੀਜ਼ ਯਾਦ ਰੱਖਣਾ, ਕੁਰਾਨ ਤੇ ਹਦੀਸਾਂ। ਹਦੀ ਕੁਰਾਨ ਹੈ ਜੀ ਜਿਹੜਾ ਉਹ ਮੁਸਲਿਮ ਧਰਮ ਦਾ ਪਵਿੱਤਰ ਗ੍ਰੰਥ ਹੈ ਤੇ ਹਦੀਸਾਂ ਕੀ ਨੇ? ਹਜ਼ਰਤ ਮੁਹੰਮਦ ਸਾਹਿਬ ਦੇ ਬੋਲ ਨੇ, ਜਿਨ੍ਹਾਂ ਨੂੰ ਹਦੀਸਾਂ ਜਿਹੜਾ ਉਹ ਬੋਲਿਆ ਜਾਂਦਾ ਹੈ, ਠੀਕ ਹੈ। ਅੱਗੇ ਪ੍ਰਸ਼ਨ ਹੈ ਸਾਡੇ ਕੋਲ, ਕਿਹੜੀ ਪੰਜਾਬੀ ਇਸਤਰੀ ਲੇਖਿਕਾ ਫਾਲਤੂ ਔਰਤ ਦਾ ਬਿੰਬ ਉਭਾਰਦੀ ਹੈ? ਤਾਂ ਇਹ ਆਉਣਗੇ ਜੀ ਸਾਡੇ ਕੋਲੇ ਅਜੀਤ ਕੌਰ, ਠੀਕ ਹੈ। ਅਜੀਤ ਕੌਰ ਹੈ ਜਿਹੜਾ ਸਾਨੂੰ ਫਾਲਤੂ ਔਰਤ ਜਿਹੜਾ ਕਨਸੈਪਟ ਹੈ ਉਹ ਪੰਜਾਬੀ ਜੋ ਸਾਹਿਤ ਹੈ ਵਿੱਚ ਇਹ ਲੈ ਕੇ ਆਉਂਦੇ ਆ, ਠੀਕ ਹੈ। ਤੇ ਫਾਲਤੂ ਔਰਤ ਉਹਨਾਂ ਦਾ ਇੱਕ ਕਹਾਣੀ ਸੰਗ੍ਰਹਿ ਵੀ ਹੈ, ਠੀਕ ਹੈ, ਇਹ ਚੀਜ਼ ਯਾਦ ਰੱਖਣਾ। ਅੱਗੇ ਹੈ, ਕਿਸ ਸੂਫੀ ਸ਼ਾਇਰ ਨੇ ਹੀਰ ਰਾਂਝੇ ਦੀ ਪ੍ਰੇਮ ਕਥਾ ਨੂੰ ਪਹਿਲੀ ਵਾਰ ਅਧਿਆਤਮਕ ਅਰਥਾਂ ਵਿੱਚ ਵਰਤਿਆ ਹੈ? ਤਾਂ ਉਹ ਵਰਤਿਆ ਹੈ ਜੀ ਸ਼ਾਹ ਹੁਸੈਨ ਨੇ। ਫਿਰ ਹੈ, ਆਧੁਨਿਕ ਯੁੱਗ ਦੀ ਹਰਮਨ ਪਿਆਰੀ ਸਾਹਿਤਕ ਵੰਨਗੀ ਹੈ, ਉਹ ਹੈ ਜੀ ਨਿੱਕੀ ਕਹਾਣੀ, ਕਿਉਂਕਿ ਪੂੰਜੀਵਾਦੀ ਦੌਰ ਹੋਣ ਕਾਰਨ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੈ ਕਿ ਉਹ ਵੱਡੀਆਂ ਵੱਡੀਆਂ ਲਿਖਤਾਂ ਪੜ੍ਹ ਸਕਣ। ਤਾਂ ਕਰਕੇ ਜਿਹੜੀ ਛੋਟੀ ਕਹਾਣੀ ਹੈ, ਨਿੱਕੀ ਕਹਾਣੀ ਹੈ, ਉਹ ਆਧੁਨਿਕ ਯੁੱਗ ਦੀ ਇੱਕ ਹਰਮਨ ਪਿਆਰੀ ਸਾਹਿਤਕ ਵੰਨਗੀ ਹੈ, ਜਿਹਨੂੰ ਲੋਕ ਬਹੁਤ ਜ਼ਿਆਦਾ ਪੜ੍ਹਨਾ ਵੀ ਪਸੰਦ ਕਰਦੇ ਤੇ ਲਿਖਣਾ ਵੀ ਪਸੰਦ ਕਰਦੇ ਆ, ਠੀਕ ਹੈ। ਇਹ ਸੀ ਜੀ ਸਾਡੇ ਹੋ ਗਏ ਸਾਡੇ ਕੋਲੇ ਸੌ ਸਵਾਲ ਸੈਂਤੀ ਚੋਂ ਸੈਂਤੀ ਸੌ ਚਾਰ ਮਾਸਟਰ ਕੇਡਰ ਦੇ। ਜਿਹੜੇ ਅਗਲੇ ਪੰਜਾਹ ਪ੍ਰਸ਼ਨ ਨੇ ਉਹ ਅਸੀਂ ਅਗਲੀ ਲਾਈਵ ਸੈਸ਼ਨ ਦੇ ਵਿੱਚ ਡਿਸਕਸ ਕਰਾਂਗੇ। ਤਾਂ ਪਲੀਜ਼ ਕੱਲ੍ਹ ਜਿਹੜੀ ਕਲਾਸ ਹੈ ਉਹ ਚਾਰ ਵਜੇ ਹੋਏਗੀ, ਤਾਂ ਚਾਰ ਵਜੇ ਪਲੀਜ਼ ਤੁਸੀਂ ਤਿਆਰ ਰਹਿਣਾ ਤੇ ਮੇਰੇ ਇਸ ਲਾਈਵ ਸੈਸ਼ਨ ਨੂੰ ਜ਼ਰੂਰ ਜੁਆਇਨ ਕਰਨਾ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸੈਸ਼ਨ ਉਹ ਕਿੱਦਾਂ ਦਾ ਲੱਗਿਆ, ਇਹਦੇ ਵਿੱਚ ਕੀ ਇੰਪਰੂਵਮੈਂਟ ਹੋਣੀ ਚਾਹੀਦੀ ਹੈ, ਜਿਹੜੀ ਚੀਜ਼ ਨਹੀਂ ਸਮਝ ਆਈ ਉਹਨੂੰ ਜ਼ਰੂਰ ਮੈਸੇਜ ਦੇ ਵਿੱਚ ਕਮੈਂਟ ਕਰਨਾ, ਠੀਕ ਹੈ। ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤਾਂ ਕਿ ਕੋਈ ਹੋਰ ਵੀ ਸਟੂਡੈਂਟ ਹੈ ਜਿਹੜਾ ਇਹਦਾ ਲਾਹਾ ਲੈ ਸਕਣ। ਸਭ ਦਾ ਬਹੁਤ ਬਹੁਤ ਧੰਨਵਾਦ।